2015 ਦੇ ਵਿੱਚ ਵੱਖ-ਵੱਖ ਥਾਵਾਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ, ਉਹਦੇ ਜਿਹੜੇ ਕੇਸ ਪਹਿਲਾਂ ਫਰੀਦਕੋਟ ਸੀ, ਬਠਿੰਡੇ ਸੀ ਜਾਂ ਮੋਗੇ ਸੀ, ਉਹ ਜਿਹੜੇ ਕੇਸ ਇੱਥੋਂ ਚੱਲਦੇ ਸੀ ਤੇ ਦਸੰਬਰ ਦੇ ਅਖੀਰ ਦੇ ਉੱਤੇ ਉਹਦੀ ਤਰੀਕ ਪਈ। ਮੇਰੀ ਸੀਨੀਅਰ ਵਕੀਲ ਸਰਦਾਰ ਐਚ.ਐਸ. ਫੂਲਕਾ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ। ਉਹ ਜਿਹੜੇ ਕੇਸ ਹੀ punjab ਤੋਂ ਆਪਾਂ ਸਭ ਜਾਣਦੇ ਹਾਂ ਵੀ ਟਰਾਂਸਫਰ ਕਰਕੇ ਬਾਹਰ ਭੇਜਣ ਦੀ ਗੱਲ ਚੱਲੀ। ਫੂਲਕਾ ਸਾਹਿਬ ਉਹਨਾਂ ਕੇਸਾਂ ਦੇ ਵਿੱਚ ਪੇਸ਼ ਹੋਏ ਔਰ ਹਾਈ ਕੋਰਟ ਨੇ ਆਪਣੀ ਇੱਕ ਜੱਜਮੈਂਟ ਦਿੱਤੀ ਪਈ punjab ਦੇ ਵਿੱਚ ਕਿਉਂਕਿ ਮਾਹੌਲ ਖਰਾਬ ਆ, ਇਸ ਕਰਕੇ ਜਿਹੜੇ ਡੇਰਾ ਪ੍ਰੇਮੀਆਂ ਦੇ ਕੇਸ ਆ ਬੇਅਦਬੀ ਨਾਲ ਸੰਬੰਧਿਤ, ਇਹ ਸਾਰੇ ਦੇ ਸਾਰੇ punjab ਤੋਂ ਬਾਹਰ ਤਬਦੀਲ ਕੀਤੇ ਜਾਣ। ਤੇ ਫੂਲਕਾ ਸਾਹਿਬ ਜਿਹੜੇ ਬੰਦੇ ਪੀੜਤ ਆ ਉਹਨਾਂ ਵੱਲੋਂ ਫਿਰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਔਰ ਕਾਫੀ ਵਾਰੀ ਉਹ ਪੇਸ਼ ਹੋਏ, ਪਰ punjab ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਪੇਸ਼ ਨਹੀਂ ਹੋਇਆ। ਫੂਲਕਾ ਸਾਹਿਬ ਨੇ ਆਪ ਕੋਸ਼ਿਸ਼ ਕਰਕੇ ਪਹਿਲਾਂ ਸਤੰਬਰ ਦੇ ਵਿੱਚ 2025, ਫਿਰ ਅਕਤੂਬਰ 2025 ਉਹਨਾਂ ਕੇਸਾਂ ਦੇ ਉੱਤੇ ਸੁਪਰੀਮ ਕੋਰਟ ਤੋਂ ਸਟੇ ਦਵਾਈ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਕਿਹੜੇ ਕੇਸ ਆ। 2015 ਦੇ ਵਿੱਚ ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਰਗਾੜੀ ਦੇ ਵਿੱਚ ਬੇਅਦਬੀ ਹੁੰਦੀ ਆ ਔਰ ਇਹ ਕੇਸ ਜਿਹੜੇ ਆ ਰਜਿਸਟਰ ਹੁੰਦੇ ਆ। ਉਹਦੇ ਤੋਂ ਬਾਅਦ ਕੁਝ ਸਾਲ ਪਹਿਲਾਂ ਜਿਹੜਾ ਪ੍ਰਦੀਪ ਕਲੇਰ ਆ, ਜਿਹੜਾ ਕਿ ਡੇਰਾ ਪ੍ਰੇਮੀ ਸੀ, ਉਹਨੂੰ ਫੜਿਆ ਗਿਆ ਔਰ ਉਹਨੇ ਕੋਰਟ ਦੇ ਵਿੱਚ ਕਿਹਾ ਵੀ ਮੈਂ ਮਤਲਬ ਸਾਰਾ ਸੱਚ ਦੱਸਦਾ, ਔਰ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਜਿਹੜੀਆਂ ਵੀ ਬੇਅਦਬੀਆਂ ਹੋਈਆਂ ਇਹ ਹਨੀਪ੍ਰੀਤ ਦੇ ਕਹਿਣ ਤੇ ਤੇ ਡੇਰਾ ਜਿਹੜਾ ਮੁਖੀ ਆ ਉਹਦੇ ਕਹਿਣ ਦੇ ਉੱਤੇ ਹੋਈਆਂ। ਉਹਦੇ ਵਿੱਚ ਉਹਨੇ ਕੁਝ ਬੰਦਿਆਂ ਦੇ ਜਿਹੜੇ ਨਾਮ ਸੀ ਉਹ ਵੀ ਲਏ। ਤੋ ਪ੍ਰਦੀਪ ਕਲੇਰ ਇਸ ਮਾਮਲੇ ਦੇ ਵਿੱਚ ਸਰਕਾਰੀ ਗਵਾਹ ਵੀ ਬਣਿਆ, ਪਰ ਅੱਜ ਤੱਕ ਇੱਕ ਤਾਂ punjab ਸਰਕਾਰ ਨੇ ਅਜੇ ਤੱਕ ਹਨੀਪ੍ਰੀਤ ਨੂੰ ਅਰੈਸਟ ਨਹੀਂ ਕੀਤਾ, punjab 'ਚ ਨਹੀਂ ਲਿਆਂਦਾ, ਜਦੋਂ ਕਿ ਉਹਦੇ ਖਿਲਾਫ ਕੇਸ ਦਰਜ ਆ ਬੇਅਦਬੀ ਦਾ। ਜਿਹੜਾ ਡੇਰਾ ਮੁਖੀ ਆ ਗੁਰਮੀਤ ਰਾਮ ਰਹੀਮ, ਉਹਨੂੰ ਅਰੈਸਟ ਕਰਕੇ punjab ਦੇ ਵਿੱਚ ਨਹੀਂ ਲਿਆਂਦਾ। ਔਰ ਜਦੋਂ harayana ਨੇ ਕਿਹਾ ਵੀ ਇਹਨੂੰ ਉੱਥੇ ਜਾਣ ਨੂੰ ਇਹਦੇ ਨੂੰ ਖਤਰਾ, ਪਰ ਸਰਕਾਰ ਨੇ ਉਹਦੀ ਕੋਈ ਪੈਰਵਾਈ ਨਹੀਂ ਕੀਤੀ। ਤੋ ਮੇਰਾ ਸਵਾਲ punjab ਸਰਕਾਰ ਨੂੰ ਸਿੱਧਮ ਸਿੱਧਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਮਸਲੇ ਦੇ ਉੱਤੇ ਬੜੀ ਗੱਲਬਾਤ ਪਹਿਲਾਂ ਵੀ ਚੱਲੀ, ਅੱਜ ਵੀ ਆ। ਤਾਂ ਜਿਹੜਾ ਇਹ ਬਰਗਾੜੀ ਬੇਅਦਬੀ ਹੋਈ, ਪ੍ਰਦੀਪ ਕਲੇਰ ਦੀ ਉਹਦੇ ਵਿੱਚ ਕੋਰਟ ਦੇ ਵਿੱਚ ਗਵਾਹੀ, ਫਿਰ ਉਹਨੇ ਹਨੀਪ੍ਰੀਤ ਨੂੰ ਲਿਆ। ਅਜੇ ਤੱਕ punjab ਸਰਕਾਰ ਦੀ ਕੀ ਮਜਬੂਰੀ ਆ ਵੀ ਉਹਨੇ ਜਿਹੜਾ ਡੇਰਾ ਮੁਖੀ ਆ ਤੇ ਹਨੀਪ੍ਰੀਤ, ਉਹਨੂੰ ਗ੍ਰਿਫਤਾਰ ਕਰਕੇ punjab 'ਚ ਨਹੀਂ ਲਿਆਂਦਾ? ਦੂਜਾ, ਜਦੋਂ punjab ਤੋਂ ਕੇਸ ਤਬਦੀਲ ਕਰਕੇ ਦੂਜੇ ਪਾਸੇ ਲਿਜਾਏ ਜਾ ਰਹੇ ਆ ਔਰ punjab ਸਰਕਾਰ ਦਾ ਕੋਈ ਸੀਨੀਅਰ ਵਕੀਲ ਪੇਸ਼ ਹੀ ਨਹੀਂ ਹੋ ਰਿਹਾ, ਫੂਲਕਾ ਸਾਹਿਬ ਹੋ ਰਹੇ ਆ, ਔਰ ਜੇ punjab ਸਰਕਾਰ ਦਾ ਵਕੀਲ ਉੱਥੇ ਪੇਸ਼ ਨਹੀਂ ਹੋਊਗਾ, ਇਹ ਕੇਸ ਬੇਅਦਬੀ ਦੇ ਸਾਰੇ punjab ਤੋਂ ਬਾਹਰ ਚਲ ਜਾਣੇ ਆ। ਇਹਦੇ ਵਿੱਚ ਨੁਕਸਾਨ ਕਿਹਦਾ? ਤੋ punjab ਸਰਕਾਰ ਜਿਹੜੀ ਆਪਣੀ ਨੀਤੀ ਬਦਲੇ, ਕਿਉਂਕਿ ਜਦੋਂ ਜਿਹੜੇ ਸੰਧਵਾਂ ਵਾ ਸਪੀਕਰ, ਇਹਨਾਂ ਨੇ ਵੀ ਵਾਰ-ਵਾਰ ਕਿਹਾ ਹੈ ਵੀ ਬੇਅਦਬੀ ਦਾ ਇਨਸਾਫ 24 ਘੰਟਿਆਂ 'ਚ ਦੇਵਾਂਗੇ। ਇਨਸਾਫ ਕਿੱਥੇ ਆ ਔਰ ਕਿਉਂ ਨਹੀਂ ਦਿੱਤਾ? ਤੋ akalthakth ਸਾਹਿਬ ਤੇ ਸਾਰਾ ਮਸਲਾ ਵਾ, ਤੇ ਆਪਾਂ ਵਿਚਾਰ ਵੀ ਕਰ ਰਹੇ ਹਾਂ ਔਰ ਸੰਬੰਧਿਤ ਧਿਰਾਂ ਨੂੰ ਪੁੱਛਿਆ ਜਾ ਸਕਦਾ ਵੀ ਤੁਸੀਂ ਇਸ ਮਾਮਲੇ ਤੇ 2015 ਦਾ ਜਿਹੜਾ ਬਰਗਾੜੀ ਦਾ ਬੇਅਦਬੀ ਕੇਸ ਆ, ਇਹਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤੱਕ punjab ਦੇ ਵਿੱਚ ਨਹੀਂ ਲਿਆਂਦਾ ਤੇ ਉੱਤੇ ਤੁਸੀਂ ਕੀ ਕੀਤਾ? ਫਿਰ ਇਹ ਕੇਸ punjab ਤੋਂ ਬਾਹਰ ਤਬਦੀਲ ਹੋ ਰਿਹਾ ਆ, ਫੂਲਕਾ ਸਾਹਿਬ ਲੜ ਰਹੇ ਆ ਤੇ punjab ਸਰਕਾਰ ਕਿਉਂ ਨਹੀਂ ਲੜਦੀ? ਜਦੋਂ ਹਾਈ ਕੋਰਟ ਇਹ ਕਹਿ ਰਹੀ punjab ਦਾ ਮਾਹੌਲ ਖਰਾਬ ਆ ਤੇ punjab ਸਰਕਾਰ ਉਹਨੂੰ ਕਾਊਂਟਰ ਕਿਉਂ ਨਹੀਂ ਕਰ ਰਹੀ? ਇਹ punjab ਨੂੰ ਬਦਨਾਮ ਕਰ ਰਹੇ ਆ। ਦੂਜੀ ਗੱਲ, ਉਹਨਾਂ ਹੀ ਸਮਿਆਂ ਦੇ ਵਿੱਚ 2017 ਦੇ ਵਿੱਚ ਇੱਕ ਆਪਣਾ ਮੌੜ ਦੇ ਵਿੱਚ ਅੱਤਵਾਦੀ ਬੰਬ ਧਮਾਕਾ ਹੋਇਆ, ਉਹਨੂੰ ਅੱਤਵਾਦੀ ਘਟਨਾ ਹੀ ਕਵਾਂਗੇ। ਉਹਦੇ ਵਿੱਚ ਜਿਹੜੇ 7 ਬੰਦੇ ਸੀ, ਉਹਦੇ 'ਚ 5 ਬੱਚੇ ਸੀ ਤੇ 7 ਜਿਹੜੇ ਆ ਉਹ ਟੋਟਲ 7 ਸੀ। ਉਹ ਜਿਹੜੇ ਬੰਦੇ ਸੀ ਉਹ ਉੱਥੇ ਚੜ੍ਹਾਈ ਕਰ ਗਏ। ਉਹਨਾਂ ਦੇ ਨਾਂ ਸੀ ਵਰਖਾ ਰਾਣੀ, ਅੰਕੁਸ਼ ਸਿੰਗਲਾ, ਰਿਪਨਦੀਪ ਸਿੰਘ, ਸੌਰਵ ਸਿੰਗਲਾ, ਜਪ ਸਿਮਰਨ ਸਿੰਘ, ਅਸ਼ੋਕ ਕੁਮਾਰ, ਹਰਪਾਲ ਸਿੰਘ ਪਾਲੀ। ਇਹ ਜਿਹੜੇ ਬੰਦੇ ਸੀ ਉੱਥੇ ਵਿਚਾਰੇ ਮਾਰੇ ਗਏ। ਇਹਦੇ ਵਿੱਚੋਂ ਜਿਹੜਾ ਰਿਪਨਦੀਪ ਸਿੰਘ ਸੀ, ਇਹ ਛੋਟਾ ਜਿਹਾ ਬੱਚਾ ਹੈ ਔਰ ਇਹ ਮੌੜ ਪਿੰਡ ਦੇ ਨੇੜੇ ਰਹਿੰਦਾ ਸੀ ਤੇ ਮੌੜ ਪਿੰਡ ਤੋਂ ਉਹਨਾਂ ਨੇ ਮੌੜ ਤਾਂ ਲਿਆਂਦਾ ਸੀ ਵੀ ਕਿ ਚੰਗੇ ਸਕੂਲ ਬੱਚੇ ਨੂੰ ਪੜ੍ਹਾ ਲਾਂਗੇ। ਮੈਂ ਇਹਨਾਂ ਸੰਬੰਧਿਤ ਪਰਿਵਾਰਾਂ ਨੂੰ ਪਿਛਲੇ ਦਿਨਾਂ 'ਚ ਮਿਲਿਆ ਸੀ, ਮਹੀਨੇ 'ਚ। ਇਹ ਪਰਿਵਾਰਾਂ ਨੇ ਰਿਪਨਦੀਪ ਸਿੰਘ ਦਾ ਅਜੇ ਤੱਕ ਪਰਿਵਾਰ ਨੇ ਜਿਹੜਾ ਬਸਤਾ ਦਾ ਕਿਤਾਬਾਂ ਵਾਲਾ ਬੈਗ ਉਹ ਸਾਂਭ ਕੇ ਰੱਖਿਆ ਆ, ਉਹ ਬੈਗ ਨੂੰ ਵੇਖ ਕੇ ਰੋਂਦੇ ਆ। ਔਰ ਇਸ ਘਟਨਾ ਨੂੰ ਉਸ ਵੇਲੇ ਜਿਹੜੇ ਖੱਟੜਾ ਸਾਹਿਬ ਸੀ, ਇਹਨਾਂ ਨੇ ਅੱਤਵਾਦੀ ਘਟਨਾ ਵੀ ਕਿਹਾ ਤੇ ਕਿਹਾ ਵੀ ਇਹਦੀਆਂ ਤਾਰਾਂ ਡੇਰਾ ਸਿਰਸਾ ਦੇ ਨਾਲ ਜੁੜੀਆਂ ਹੋਈਆਂ। ਇਹ NIA ਦੀ ਜਿਹੜੀ ਟੀਮ ਸੀ, ਉਹਨੇ ਵੀ ਜਾਂਚ ਇਹਦੀ ਕੀਤੀ, ਪਰ ਅੱਜ ਤੱਕ ਇਹ ਜਿਹੜੀ ਸਾਡੀ punjab ਸਰਕਾਰ ਆ, ਇਹਨਾਂ ਨੇ ਉਹ ਜਿਹੜੇ ਦੋਸ਼ੀ ਆ, ਜਿਨ੍ਹਾਂ ਤੇ ਪਰਚੇ ਦਰਜ ਹੋਏ, ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ। 7 ਬੰਦਿਆਂ ਦਾ ਉੱਥੇ ਜਿਹੜੇ ਬੰਦੇ ਜਿਹੜੇ ਉੱਥੇ ਮਾਰੇ ਗਏ, ਰਿਪਨਦੀਪ ਸਿੰਘ ਛੋਟਾ ਜਿਹਾ ਭਚੰਗੀ ਸੀ, ਇੱਕ ਬੱਚਾ ਸੀ, ਉਹਦਾ ਬੈਗ ਅਜੇ ਤੱਕ ਮਾਪਿਆਂ ਨੇ ਸਾਂਭਿਆ, ਬੈਗ ਵੇਖ ਕੇ ਰੋਂਦੇ ਆ। ਔਰ ਇਹਨਾਂ ਬੰਦਿਆਂ ਦੇ ਜਿਹੜੇ ਦੋਸ਼ੀ ਆ, ਔਰ ਕਿਉਂਕਿ ਉਸ ਵੇਲੇ ਖੱਟੜੇ ਕਮਿਸ਼ਨ ਦੀ ਜਿਹੜੀ ਰਿਪੋਰਟ ਸੀ ਉਹਦੇ ਵਿੱਚ ਇਹੋ ਹੀ ਹੈਗਾ ਸੀ ਵੀ ਇਹਦੀਆਂ ਤਾਰਾਂ ਜਿਹੜੀਆਂ ਵਾ ਇਹ ਡੇਰਾ ਸਿਰਸਾ ਦੇ ਨਾਲ ਜੁੜੀਆਂ, ਉਹ ਬੰਦੇ ਅਜੇ ਤੱਕ ਨਹੀਂ ਫੜੇ ਗਏ। ਤਾਂ punjab ਸਰਕਾਰ ਸੰਬੰਧਿਤ ਲੋਕਾਂ ਨੂੰ ਨਿਆਂ ਕਿਉਂ ਨਹੀਂ ਦਿੰਦੀ? ਇਹ ਸਾਡਾ ਸਿੱਧਮ ਸਿੱਧਾ ਸਵਾਲ ਆ। ਔਰ ਇਹਨਾਂ ਨੂੰ ਜਿਹੜਾ ਇਹ ਨਿਆਂ ਵਾ ਉਹ ਦੇਣਾ ਚਾਹੀਦਾ ਵਾ, ਦੋਹਰਾ ਕਿਰਦਾਰ ਨਹੀਂ ਚਾਹੀਦਾ। ਇੱਕ ਤੇ ਬੇਅਦਬੀ ਵਾਲੇ ਮਸਲਿਆਂ 'ਚ punjab ਸਰਕਾਰ ਸੁਪਰੀਮ ਕੋਰਟ ਪੇਸ਼ ਨਹੀਂ ਹੋ ਰਹੀ, ਆ ਦਸੰਬਰ ਦੇ ਅਖੀਰ ਤੇ ਗੱਲ ਹੋਈ, ਫੁਲਕਾ ਸਾਹਿਬ ਉੱਥੇ ਜਾ ਰਹੇ, ਸਾਰੇ ਕੇਸ ਤਬਦੀਲ ਕੀਤੇ ਜਾ ਰਹੇ। ਔਰ ਬਰਗਾੜੀ ਮਾਮਲੇ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਬੇਅਦਬੀ ਦੇ ਜਿਹੜੇ ਦੋਸ਼ੀ ਉਹਨਾਂ ਨੂੰ punjab ਤੇ punjab ਸਰਕਾਰ ਲਿਆ ਨਹੀਂ ਰਹੀ, ਭੱਜ ਰਹੀ, ਉਹ ਵਾਅਦਾ ਕੀਤਾ ਸੀ। ਔਰ ਜਿਹੜਾ ਮੌੜ ਕਾਂਡ ਆ, ਮੌੜ ਕਾਂਡ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਇਹਦੇ ਤੋਂ ਇਲਾਵਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ punjab ਦਾ ਮੁੱਖ ਮੰਤਰੀ ਆ, ਦੇਖੋ ਕੁਲਦੀਪ ਸਿੰਘ ਗੜਗੱਜ, ਮੇਰੇ ਤੋਂ ਪਹਿਲਾਂ ਗਿਆਨੀ ਰਘਬੀਰ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਔਰ ਉਹਦੇ ਤੋਂ ਪਹਿਲਾਂ ਹੋਰ ਸਾਡੇ ਸਿੰਘ ਸਾਹਿਬ। ਇਹ akalthakth ਸਾਹਿਬ ਤੇ ਬੰਦੇ ਜਥੇਦਾਰ ਬਦਲਦੇ ਰਹਿੰਦੇ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ akalthakth ਸਾਹਿਬ ਦੀ ਸਰਵੋੱਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ, ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ, ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ। ਔਰ ਪਿਛਲੇ ਦਿਨੀ ਜਿਹੜਾ punjab ਦਾ ਮੁੱਖ ਮੰਤਰੀ ਆ, punjab ਦੇ ਮੁੱਖ ਮੰਤਰੀ ਨੇ ਇੱਕ ਪੀਸੀ ਦੇ ਵਿੱਚ, ਉਹ ਮਸਲਾ ਕੁਛ ਵੀ ਨਹੀਂ, ਸਾਡਾ ਸਿੱਖਾਂ ਦਾ ਇੰਟਰਨਲ ਮਸਲਾ ਹੈ, ਚੱਲਦੀ ਹੋਈ ਪੀਸੀ ਦੇ ਵਿੱਚ akalthakth ਦੀ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ।
ਸਪੇਸ ਸਪੇਸ।
ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ, ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ ਫਿਰ, ਜਾਂ ਸਹਿਜਧਾਰੀ ਕਹ ਲਓ ਜੇ ਉਹ ਉਹ ਵੀ ਪਾਬੰਦੀ ਲਾ ਦੋ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ, ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ।
ਇਹ ਹੁਣ ਕਹਿ ਰਹੇ ਨੇ ਕਿ ਇਹ ਮਰਿਆਦਾ ਇਹ ਆ, ਇਹ ਕਿਸੇ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ, ਇਹ ਪੰਥ ਦੀ ਬਣਾਈ। ਔਰ ਤਕਰੀਬਨ 30 ਸਾਲ ਲੱਗੇ ਇਸ ਪੰਥਕ ਸਿੱਖ ਰਹਿਤ ਮਰਿਆਦਾ ਨੂੰ ਬਣਾਉਂਦਿਆਂ। ਕਿੰਨਾ ਕਿੰਨਾ ਨੇ ਬਣਾਈ ਹੈ, 100 ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਇਹ, ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ, ਐਵੇਂ ਬੋਲੀ ਜਾਂਦੇ ਆ। ਇਹਦੇ ਵਿੱਚ ਪੰਥ ਨੇ ਸਿੱਖ ਰਹਿਤ ਮਰਿਆਦਾ ਬਣਾਇਆ, akalthakth ਸਾਹਿਬ ਤੋਂ ਜਾਰੀ ਹੁੰਦੀ ਆ। ਔਰ ਜਿਹੜੀ ਗੱਲ ਕਹਿ ਆ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ, ਨਵੀਂ ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ। ਇਹ ਆ ਵਾ ਉਹ ਮਰਿਆਦਾ ਆ ਲਿਖਿਆ ਹੋਇਆ ਇਹਦੇ ਵਿੱਚ, ਜਿਹੜੀ ਮੱਦ ਤੇ ਉਹਨੇ ਸਵਾਲ ਕੀਤਾ, ਸਿੱਖ ਰਹਿਤ ਮਰਿਆਦਾ 'ਚ ਲਿਖਿਆ। ਔਰ ਇਹ ਜਿਹੜਾ bhagwantmaan ਦਾ ਚੈਲੰਜ ਆ, ਉਹ ਮੈਨੂੰ ਨਹੀਂ ਆ, ਉਹ ਚੈਲੰਜ ਆ ਸਿੱਖ ਰਹਿਤ ਮਰਿਆਦਾ ਨੂੰ, ਉਹ ਚੈਲੰਜ ਆ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਨੂੰ। ਔਰ ਨਾਲ ਹੀ ਇਹਨੇ ਇੱਥੇ ਵੀ ਗੱਲ ਕਹੀ ਵੀ ਗੋਲਕਾਂ ਦੇ ਵਿੱਚ ਮੋਨੇ ਬੰਦਿਆਂ ਦੇ ਪੈਸੇ ਨਾ ਪਾਓ। ਇਹਦੇ ਤੋਂ ਪਹਿਲਾਂ ਇਹ ਲਗਾਤਾਰ ਜਨਵਰੀ ਦੇ ਵਿੱਚ ਪਿਛਲੇ ਸਾਲ ਗੋਲਕਾਂ ਦੀ ਗੱਲ ਕੀਤੀ, ਫਿਰ ਜੂਨ ਦੇ ਵਿੱਚ ਗੱਲ ਕੀਤੀ, ਫਿਰ ਨਵੰਬਰ ਦੇ ਵਿੱਚ ਗੱਲ ਕੀਤੀ ਕਿ ਗੋਲਕਾਂ ਦੇ ਪੈਸੇ ਨਾ ਪਾਓ ਜਾਂ ਆਹ ਬੰਦੇ ਪੈਸੇ ਨਾ ਪਾਉਣ। ਹੁਣ ਗੋਲਕ ਕੀ ਆ? ਗੁਰੂ ਸਾਹਿਬ ਦੇ ਵੇਲੇ ਤੋਂ ਹੀ ਸਿੱਖ ਦਸਵੰਧ ਦਿੰਦੇ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਗੋਲਕ ਦੇ ਵਿੱਚ ਪੈਸੇ ਪਾਉਂਦਾ। ਔਰ ਗੋਲਕ ਨੂੰ ਇਹਨੇ ਟਾਰਗੇਟ ਕੀਤਾ, ਇਹਨੇ ਵੀ ਕਿਹਾ ਵੀ ਇਹਨੂੰ ਚੁੱਕ ਦਿਓ, ਇਹ ਵੀ ਮਸਲਾ ਹੈਗਾ। ਫਿਰ ਇਹਨੇ ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ, akalthakth ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਕੀਤਾ। ਫਿਰ ਇਹਦੀ ਇੱਕ ਵੀਡੀਓ ਦੇ ਸਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਆਈਆਂ akalthakth ਸਾਹਿਬ, ਔਰ ਬੜੇ ਜ਼ਿੰਮੇਵਾਰ ਬੰਦਿਆਂ ਦੀਆਂ ਸ਼ਿਕਾਇਤਾਂ। ਇਹ ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ, bhagwantmaan ਜਿਹੜਾ punjab ਦਾ ਮੁੱਖ ਮੰਤਰੀ ਬਣਿਆ, ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ 10 ਪਾਤਸ਼ਾਹੀਆਂ ਦੀਆਂ ਭਾਵੇਂ ਤਸਵੀਰਾਂ ਹੀ ਆਓ, ਇਹ ਸ਼ਰਾਬ ਪੀ ਰਿਹਾ ਤੇ ਸ਼ਰਾਬ ਦੇ ਛਿੱਟੇ ਫੋਟੋ ਤੇ ਮਾਰ ਰਿਹਾ। 20ਵੀਂ ਸਦੀ ਦੇ ਮਹਾਨ ਸਿੱਖ, ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਸੇ ਵੀਡੀਓ 'ਚ ਉਹਨਾਂ ਦੀ ਤਸਵੀਰ ਜਿਹੜੀ ਆ, ਤੀਰ ਉਹਨਾਂ ਦੇ ਹੱਥ 'ਚ ਆ, ਸਟੈਚੂ ਪਿਆ ਉਹਨਾਂ ਦਾ ਛੋਟਾ ਜਿਹਾ। ਪਹਿਲਾਂ ਇਹ ਉੱਥੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਫਿਰ ਇਹ ਉੱਤੇ ਸ਼ਰਾਬ ਦੇ ਛਿੱਟੇ ਮਾਰਦਾ, ਪਿਸ਼ਾਬ ਇਹਨੂੰ ਆਉਂਦਾ ਨਹੀਂ। ਇਹਦੀਆਂ ਸ਼ਿਕਾਇਤਾਂ ਆਈਆਂ। ਇਹ ਵੀਡੀਓ ਸੱਚੀ ਆ ਕਿ ਝੂਠੀ, ਇਹ ਜਾਂਚ ਦਾ ਵਿਸ਼ਾ, ਪਰ akalthakth ਸਾਹਿਬ ਇਸ ਵੀਡੀਓ ਦੀ ਜਾਂਚ ਕਰਾਊਗਾ ਤੇ ਜਿਵੇਂ ਰਿਪੋਰਟ ਆਉਂਦੀ ਆ, ਇਹ ਜਿਹੜਾ ਸੀਐਮ ਆ, ਜਿਹੜਾ akalthakth ਸਾਹਿਬ ਨੂੰ ਚੈਲੰਜ ਕਰਦਾ ਅੱਜ ਵਾਰ-ਵਾਰ ਕਰਦਾ, ਪੰਥਕ ਰੀਤਾਂ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਿਉਂਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ, ਆਪਣੇ ਸ਼ਹੀਦਾਂ ਦੀ ਬੇਅਦਬੀ ਇਹ ਸਹਿਣ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਫੈਸਲਾ ਕੀਤਾ, ਕਿਉਂਕਿ ਇਹ akalthakth ਸਾਹਿਬ ਨੂੰ ਚੁਣੌਤੀ ਦੇ ਰਿਹਾ, ਰਹਿਤ ਮਰਿਆਦਾ ਨੂੰ ਚੁਣੌਤੀ ਦੇ ਰਿਹਾ। ਇਹਦੀ ਵੀਡੀਓ ਇਦਾਂ ਦੀ ਘੁੰਮ ਰਹੀ ਆ, ਤੁਸੀਂ ਵੀ ਦੇਖੀ ਹੋਊਗੀ ਉਹ। ਇਹ ਸਾਰੇ ਕੁਛ ਨੂੰ ਦੇਖਦੇ ਆ, ਕਿਉਂਕਿ akalthakth ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਕੋਈ ਆਮ ਬੰਦਾ ਸਹਿਜ ਸੁਭਾਏ ਗੱਲ ਕਹਿ ਰਿਹਾ ਹੋਵੇ ਤੇ ਕੋਈ ਬੰਦਾ ਉਹਨੂੰ ਇਗਨੋਰ ਕਰ ਸਕਦਾ ਵੀ ਕੋਈ ਨਹੀਂ, ਪਰ ਇੱਕ ਮੁੱਖ ਮੰਤਰੀ ਸਟੇਟ ਦਾ ਉਹ ਵਾਰ-ਵਾਰ akalthakth ਸਾਹਿਬ ਨੂੰ ਚੈਲੰਜ ਕਰੇ, ਉਹਦੀ ਮਰਿਆਦਾ ਨੂੰ ਚੈਲੰਜ ਕਰੇ, ਔਰ ਉਹ ਰਾਜ ਸੱਤਾ ਦੀ ਹੈਂਕੜ ਦੇ ਵਿੱਚ ਕਰ ਰਿਹਾ ਵੀ ਮੈਂ ਰਾਜ ਸੱਤਾ ਤੇ ਬੈਠਾ, ਮੈਂ ਕੁਝ ਵੀ ਕਰ ਲੂੰਗਾ। akalthakth ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਆ, ਉਹਨੂੰ ਕਾਇਮ ਰੱਖਾਂਗੇ। ਇਹਦੇ ਲਈ ਅਸੀਂ ਫੈਸਲਾ ਕੀਤਾ। ਪਿਛਲੇ ਸਮੇਂ ਚੱਲ ਰਹੇ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ। ਜਾਣਬੁੱਝ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ 20ਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤਿ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ punjab ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ 2 ਮਾਘ ਨਾਨਕਸ਼ਾਹੀ ਸੰਮਤ 557 ਮੁਤਾਬਕ 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕੱਤਰੇਤ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ। ਇੱਥੇ ਮੈਂ ਸਪਸ਼ਟ ਕਰਾਂ ਫਿਰ, ਇੱਕ ਵਾਰੀ ਨਹੀਂ, ਇਹਨੇ ਕਈ ਵਾਰੀ ਅਕਾਲ ਤਖ਼ਤ ਸਾਹਿਬ ਦਾ ਨਾਮ ਲੈ ਲੈ ਕੇ ਵੰਗਾਰਿਆ ਔਰ ਰਾਜ ਸੱਤਾ ਦੀ ਹੈਂਕੜ ਆ। ਇੱਥੇ ਗਿਆਨੀ ਜੈਲ ਸਿੰਘ ਮੁੱਖ ਰਾਸ਼ਟਰਪਤੀ ਤੇ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਲਿਆ ਗਿਆ ਹੈ। ਇਹ ਅਕਾਲ ਤਖ਼ਤ ਸਾਹਿਬ ਆ, ਇਹ ਰਾਜ ਸੱਤਾ ਦੀ ਪਰਵਾਹ ਨਹੀਂ ਕਰਦਾ, ਇਹ ਸਿਧਾਂਤਾਂ ਦੀ ਗੱਲ ਕਰਦਾ, ਇਹ ਮਰਿਆਦਾ ਦੀ ਗੱਲ ਕਰਦਾ। ਔਰ ਵਾਰ-ਵਾਰ ਜਿਹੜਾ ਕਹਿਣਾ ਵੀ ਗੋਲਕ 'ਚ ਪੈਸੇ ਨਾ ਪਾਓ, ਮੈਂ ਪਹਿਲਾਂ ਵੀ ਇਹਨੂੰ ਕਿਹਾ ਸੀ ਵੀ ਤੂੰ ਨਾ ਪਾ ਪੈਸੇ, ਬੰਦ ਕਰ ਦੇ। ਇਹਨੂੰ ਉਹ ਵਹਿਮ ਆ। ਇੱਕ ਪਿੰਡ ਦੇ ਵਿੱਚ ਇੱਕ ਮਾਈ ਨੇ ਕੁੱਕੜ ਰੱਖਿਆ ਤੇ ਕੁੱਕੜ ਜਦੋਂ ਸਵੇਰੇ ਬਾਂਗ ਦਿੰਦਾ ਹੈ, ਸਵੇਰੇ ਉਹਨੇ ਬਾਂਗ ਦੇਣੀ, ਉਦੋਂ ਸੂਰਜ ਵੀ ਚੜ੍ਹਦਾ ਹੈ, ਪਿੰਡ ਵਾਲੇ ਵੀ ਉੱਠਦੇ। ਉਹਦੀ ਪਿੰਡ ਵਾਲਿਆਂ ਨਾਲ ਕਿਸੇ ਗੱਲੋਂ ਐਵੇਂ ਲੜਾਈ ਹੋ ਗਈ ਤੇ ਉਹ ਜਿਹੜੀ ਮਾਈ ਆ ਉਹ ਪਿੰਡ ਛੱਡ ਕੇ ਚਲ ਗਈ।
ਤੇ ਅਗਲੇ ਪਿੰਡ ਜਾ ਕੇ ਜਦੋਂ ਕੁਝ ਦਿਨਾਂ ਬਾਅਦ ਉਹਨੂੰ ਉਹ ਪਿੰਡ ਦੇ ਲੋਕ ਮਿਲੇ, ਉਹ ਕਹਿੰਦੀ ਵੀ ਜਦੋਂ ਦੀ ਮੈਂ ਪਿੰਡ ਛੱਡਤਾ, ਤੁਹਾਡੇ ਪਿੰਡ ਤੇ ਸੂਰਜ ਨਹੀਂ ਚੜ੍ਹਿਆ ਹੋਣਾ, ਕਿਉਂਕਿ ਮੇਰਾ ਕੁੱਕੜ ਬਾਂਗ ਦਿੰਦਾ ਸੀ, ਸੂਰਜ ਚੜ੍ਹਦਾ ਸੀ ਤੇ ਲੋਕ ਉੱਠਦੇ ਸੀ। ਇਸ ਬੰਦੇ ਨੂੰ ਇਹ ਹੰਕਾਰ ਆ ਵੀ ਸ਼ਾਇਦ ਮੈਂ ਪੈਸੇ ਕੋਈ ਗੋਲਕ 'ਚ ਪਾ ਰਿਹਾ। ਇਹ ਵਾਰ-ਵਾਰ ਗੁਰੂ ਦੀਆਂ ਗੋਲਕਾਂ ਆ, ਪਿੱਛੇ ਜੇ ਹੜ੍ਹ ਆਏ ਆ ਤੇ ਕਿੰਨੀ ਸੇਵਾ ਗੁਰੂ ਦੀਆਂ ਸੰਗਤਾਂ ਨੇ ਕੀਤੀ। ਦਸਵੰਧ ਦੀ ਪਰੰਪਰਾ ਨਾਲ ਕੋਵਿਡ-19 ਚ ਕਿੰਨਾ ਕੁਝ ਹੋਇਆ। ਸਿੱਖਾਂ ਦਾ ਦਸਵੰਧ ਤੇ ਸਰਬੱਤ ਦੇ ਭਲੇ ਤੇ ਲੱਗਦਾ। ਤੋ ਇਹਨੂੰ ਵਹਿਮ ਆਏ ਕਿ ਮੇਰੇ ਕਰਕੇ ਸ਼ਾਇਦ ਸਾਰਾ ਕੁਝ ਚੱਲ ਰਿਹਾ। ਇਹਨੂੰ ਪਹਿਲਾਂ ਕਿਹਾ ਤੈਨੂੰ ਕਹਿੰਦਾ ਕੋਈ ਮਜਬੂਰ ਕਰਦਾ, ਪਰ ਵਾਰ-ਵਾਰ ਗੋਲਕਾਂ ਤੇ ਸਵਾਲ, akalthakth ਦੀ ਮਰਿਆਦਾ ਤੇ ਸਵਾਲ। ਇਸ ਕਰਕੇ ਇਹਨੂੰ ਇੱਥੇ ਸਪਸ਼ਟੀਕਰਨ ਲਈ ਸੱਦਿਆ ਗਿਆ ਔਰ akalthakth ਸਾਹਿਬ ਦੀ ਸਰਵਉੱਚਤਾ ਨੂੰ ਕੋਈ ਵੀ ਬੰਦਾ ਲਲਕਾਰੂਗਾ, ਉਹਨੂੰ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ। ਬਾਕੀ ਸਰਕਾਰ, ਸਪੀਕਰ ਸੰਧਵਾਂ ਸਾਹਿਬ, ਬਰਗਾੜੀ ਮਾਮਲੇ ਦੇ ਵਿੱਚ ਉਹਨਾਂ ਨੇ ਜਦੋਂ ਉੱਥੋਂ ਧਰਨਾ ਵੀ ਚੁਕਾਇਆ ਨਾ, ਤੇ ਕਹਿੰਦੇ ਵੀ 24 ਘੰਟਿਆਂ 'ਚ ਇਨਸਾਫ, 4 ਸਾਲ ਹੋ ਗਏ।